ਕੱਲ ਅੰਮ੍ਰਿਤਸਰ ਦੇ ਵਿੱਚ ਨਿਹੰਗ ਜਥੇਬੰਦੀਆਂ ਤੇ ਸੁਧੀਰ ਸੂਰੀ ਦੇ ਸਮਰਥਕ ਜਿਹੜੇ ਆ, ਇਹ ਆਹਮੋ ਸਾਹਮਣੇ ਹੋ ਗਏ। ਇਹ ਵੀਡੀਓ ਲਗਭਗ ਸਾਰਿਆਂ ਨੇ ਦੇਖਿਆ ਹੋਣਾ ਕਿ ਕਿਵੇਂ ਉਸ ਵੇਲੇ ਮਾਹੌਲ ਜਿਹੜਾ ਤਣਾਅਪੂਰਨ ਹੋ ਗਿਆ। ਦੋਵੇਂ ਧਿਰਾਂ ਜਿਹੜੀਆਂ ਇੱਕ ਦੂਜੇ ਦੇ ਉੱਤੇ ਦੂਸ਼ਣ ਲਾ ਰਹੀਆਂ ਸੀ, ਇੱਕ ਦੂਜੇ ਨਾਲ ਜਿਹੜਾ ਝੜਪ ਵੀ ਹੋਈ, ਪੁਲਿਸ ਉੱਥੇ ਪਹੁੰਚ ਜਾਂਦੀ ਹੈ, ਬਚਾਅ ਕੀਤਾ ਜਾਂਦਾ, ਦੋਵਾਂ ਧਿਰਾਂ ਨੂੰ ਜਿਹੜਾ ਵੱਖ ਕਰ ਦਿੱਤਾ ਜਾਂਦਾ। ਲੋਕ ਕਹਿੰਦੇ ਆ ਵੀ ਅੰਮ੍ਰਿਤਸਰ ਤੋਂ ਸੰਦੀਪ ਸਿੰਘ ਸੰਨੀ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ, ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਭਾਜਪਾ ਦੀ ਸ਼ੈ, ਭਾਜਪਾ ਨੇ ਇਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਤਾਂ ਜੋ ਇਲੈਕਸ਼ਨਾਂ ਨੂੰ ਪੋਲਰਾਈਜ਼ ਕੀਤਾ ਜਾ ਸਕੇ, ਚੋਣਾਂ ਜਿਹੜੀਆਂ ਉਹਨਾਂ ਨੂੰ ਦੋ ਧਿਰਾਂ ਦੇ ਵਿੱਚ ਵੰਡਿਆ ਜਾ ਸਕੇ। ਔਰ ਇਹਦੇ ਕੁਝ ਨਮੂਨੇ ਸਾਨੂੰ ਸੋਸ਼ਲ ਮੀਡੀਆ ਉੱਤੇ ਦੇਖਣ ਨੂੰ ਵੀ ਮਿਲਦੇ ਆ। ਇੱਕ ਵਾਰੀ ਪਹਿਲਾਂ ਵੀ ਗੱਲ ਕੀਤੀ ਸੀਗੀ ਬਈ ਹੁਣ ਐਦਾਂ ਗੱਲਾਂ ਬਾਤਾਂ ਚਰਚਾਵਾਂ ਚੱਲ ਰਹੀਆਂ ਨੇ ਕਿ ਜੇਕਰ ਸਿੱਖ ਭਾਈਚਾਰਾ ਅੰਮ੍ਰਿਤਪਾਲ ਦੇ ਨਾਲ ਖੜ ਗਿਆ ਤਾਂ ਅਸੀਂ ਰਾਮ ਮੰਦਰ ਦੇ ਨਾਂ ਦੇ ਉੱਤੇ ਵੋਟਾਂ ਕਿਉਂ ਨਹੀਂ ਪਾ ਦਿੰਦੇ। ਇਹ ਵੀ ਚਰਚਾ ਇਸ ਵੇਲੇ ਚੱਲ ਰਹੀ ਹੈ। ਤੇ ਦੂਸਰੇ ਪਾਸੇ ਜਿਹੜੇ ਬੁੱਧੀਜੀਵੀ ਵਰਗ ਆ, ਜਿਹੜੇ ਆਪਣੇ ਆਪ ਨੂੰ ਸਮਝਦਾਰ ਸਿਆਣੇ ਕਹਿੰਦੇ ਆ, ਜਿਹੜੇ ਇਹ ਕਹਿੰਦੇ ਆ ਵੀ ਅਸੀਂ ਸੋਚ ਕੇ ਵੋਟ ਪਾਉਂਦੇ ਆ, ਅਸੀਂ ਇਹ ਦੇਖ ਕੇ ਵੋਟ ਪਾਉਂਦੇ ਆ ਵੀ ਕੈਂਡੀਡੇਟ ਦਾ ਕੀ ਆਧਾਰ ਆ, ਇਹਦਾ ਪਿਛੋਕੜ ਕੀ ਆ, ਇਹਨੇ ਜਿਹੜਾ ਪਿੱਛੇ ਜਦੋਂ ਇਹ ਕਦੀ ਜਿੱਤਦਾ ਰਿਹਾ ਜਾਂ ਜਦੋਂ ਇਹ ਕਦੀ ਐਮਪੀ ਐਮਐਲਏ ਬਣਦਾ ਰਿਹਾ ਬੰਦਾ, ਤਾਂ ਇਹਨੇ ਕੀ ਕੰਮ ਕੀਤੇ, ਇਹਨੇ ਹਲਕੇ ਦਾ ਕੀ ਸਵਾਰਿਆ, ਇਹ ਦੇਖ ਕੇ ਵੋਟ ਦਿੰਦੇ ਆ। ਤਾਂ ਉਹ ਇਹੀ ਗੱਲ ਕਹਿੰਦੇ ਆ, ਕਹਿੰਦੇ ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਇਹ ਸਾਰਾ ਕੁਝ ਬਣ ਕੀ ਰਿਹਾ ਇਸ ਵੇਲੇ। ਉਹ ਕਦੀ-ਕਦੀ ਇਹ ਵੀ ਗੱਲਾਂ ਕਰਦੇ ਆ ਵੀ ਕਹਿੰਦੇ ਵੀ ਹੋ ਸਕਦਾ ਪੰਜਾਬ ਦਾ ਜਿਹੜਾ ਮਾਹੌਲ ਆ ਇਹ ਖਰਾਬ ਕਰਨ ਦੀ ਜਿਹੜੀ ਆ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਇਸ ਵੇਲੇ ਅਮਨੋ ਅਮਾਨ ਆ, ਪਰ ਦੂਜੇ ਪਾਸੇ ਜੇ ਲੋਕ ਇਹ ਗੱਲ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਜਿਹੜੀ ਆ ਉਹ ਬਿਲਕੁਲ ਪੀਸਫੁਲ ਹੈ, ਅਮਨ ਹੈ, ਤਾਂ ਫਿਰ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਏਜੀ ਹੈ, ਐਡਵੋਕੇਟ ਜਨਰਲ, ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਉਹ ਜਦੋਂ ਸੜਕ ਦਾ ਮਾਮਲਾ ਆਇਆ ਉਦੋਂ ਇਹ ਕਿਉਂ ਕਿਹਾ ਵੀ ਪੰਜਾਬ ਦੇ ਵਿੱਚ ਉਗਰਵਾਦ ਦਾ ਖਤਰਾ, ਟੈਰਰਿਸਟ ਦਾ ਖਤਰਾ? ਉਹਨਾਂ ਨੇ ਹਵਾਲਾ ਵੀ ਦਿੱਤਾ ਵੀ ਜਿਵੇਂ ਰਾਕਟ ਲਾਂਚਰ ਦੇ ਨਾਲ ਹਮਲਾ ਹੋਇਆ ਸੀਗਾ, ਕਿੱਦਾਂ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਜਿਹੜੀ ਆ ਜਦੋਂ ਵਿਡਰਾਅ ਕਰ ਲਈ ਗਈ ਤਾਂ 2 ਦਿਨ ਬਾਅਦ ਹੀ ਉਹਦੇ ਉੱਤੇ ਹਮਲਾ ਹੋ ਗਿਆ। ਦਹਿਸ਼ਤਗਰਦ ਜਿਹੜੇ ਆ ਉਹ ਸਰਗਰਮ ਦੱਸੇ ਜਾ ਰਹੇ ਆ ਵੀ ਹੋ ਸਕਦਾ। ਇਸੇ ਨੂੰ ਲੈ ਕੇ ਕੱਲ ਸੁਨੀਲ ਜਾਖੜ ਜਿਹੜੇ ਆ ਉਹ ਵੀ ਚੋਣ ਕਮਿਸ਼ਨਰ ਨੂੰ ਮਿਲੇ, ਸਿਬਨ ਸੀ ਨੂੰ ਮਿਲੇ। ਉਹਨਾਂ ਨੇ ਵੀ ਕਿਹਾ ਵੀ ਦੇਖੋ ਮੁੱਖ ਮੰਤਰੀ ਦਾ ਏਜੀ ਐਡੀ ਗੱਲ ਕਹਿ ਰਿਹਾ ਤੇ ਦੂਸਰੇ ਪਾਸੇ ਲੋਕ ਜਿਹੜੇ ਆ ਉਹ ਵੀ ਇਦਾਂ ਦੀਆਂ ਗੱਲਾਂ ਕਰ ਰਹੇ ਆ। ਹਾਲਾਂਕਿ ਬਹੁਤ ਵੱਡਾ ਧੜਾ ਇਹ ਵੀ ਕਹਿੰਦਾ ਵੀ ਇਸ ਵਾਰ ਅਸੀਂ ਅੰਮ੍ਰਿਤਪਾਲ ਨੂੰ ਜਿਤਾਵਾਂਗੇ, ਸੰਦੀਪ ਸੰਨੀ ਨੂੰ ਵੀ ਜਿਤਾਵਾਂਗੇ। ਪਰ ਸੰਦੀਪ ਸੰਨੀ ਦੇ ਕੇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਇਮਾਨ ਸਿੰਘ ਮਾਨ ਨੂੰ ਐਲਾਨਿਆ ਹੋਇਆ। ਇਮਾਨ ਸਿੰਘ ਇਮਾਨ ਜਿਹੜੇ ਆ ਇਹ ਸਿਮਰਨਜੀਤ ਸਿੰਘ ਮਾਨ ਦੇ ਸੁਪੁੱਤਰ ਨੇ। ਖਡੂਰ ਸਾਹਿਬ ਦੇ ਵਿੱਚ ਹਰਪਾਲ ਸਿੰਘ ਬਲੇਰ ਨੂੰ ਜਿਹੜਾ ਟਿਕਟ ਦਿੱਤੀ ਗਈ ਸੀਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਉਹ ਉਹਨਾਂ ਨੇ ਵਿਡਰਾਅ ਕਰ ਲਈ ਹਾਲ ਦੀ ਘੜੀ ਵੀ ਜੇ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਹੋ ਜਾਂਦੇ ਆ ਤਾਂ ਹਰਪਾਲ ਸਿੰਘ ਬਲੇਰ ਜਿਹੜੇ ਆ ਇਹ ਚੋਣ ਨਹੀਂ ਲੜਨਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਦਾ ਸਮਰਥਨ ਕਰੇਗਾ। ਹੁਣ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਵੀ ਅਗਰ ਸੰਦੀਪ ਸਿੰਘ ਸੰਨੀ ਜਿਹੜੇ ਆ ਉਹ ਚੋਣ ਮੈਦਾਨ 'ਚ ਆ ਜਾਂਦੇ ਆ, ਉਹ ਚੋਣ ਮੈਦਾਨ ਦੇ ਵਿੱਚ ਆਪਣੀ ਨੋਮੀਨੇਸ਼ਨ ਫਾਈਲ ਕਰ ਦਿੰਦੇ ਆ, ਤਾਂ ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਇਹ ਇਮਾਨ ਸਿੰਘ ਇਮਾਨ ਨੂੰ ਬਿਠਾ ਲੈਣਗੇ?
ਇਹ ਇਮਾਨ ਸਿੰਘ ਇਮਾਨ ਨੂੰ ਕਹਿਣਗੇ ਵੀ ਤੁਸੀਂ ਇਸ ਵਾਰੀ ਚੋਣਾਂ ਜਿਹੜੀਆਂ ਉਹ ਨਾ ਲੜੋ, ਇਸ ਵਾਰੀ ਸੰਦੀਪ ਸਿੰਘ ਸੰਨੀ ਨੂੰ ਚੋਣਾਂ ਲੜਨ ਦਿਓ, ਕਿਉਂਕਿ ਉਹਨੇ ਸੁਧੀਰ ਸੂਰੀ ਦਾ ਕਤਲ ਕੀਤਾ ਤੇ ਸੁਧੀਰ ਸੂਰੀ ਉਹੀ ਸ਼ਖਸ ਹੈ ਜਿਹੜਾ ਸਿੱਖਾਂ ਬਾਰੇ ਬਹੁਤ ਕੁਝ ਮਾੜਾ ਚੰਗਾ ਬੋਲਦਾ ਸੀਗਾ। ਲੋਕ ਇਹ ਕਹਿੰਦੇ ਆ ਵੀ ਸਾਨੂੰ ਸਮਝ ਹੀ ਨਹੀਂ ਆ ਰਹੀ। ਬਹੁਤ ਵੱਡਾ ਧੜਾ ਇਹ ਕਹਿੰਦਾ ਵੀ ਅਸੀਂ ਵੋਟ ਪਾਉਣੀ ਨਹੀਂ ਆ, ਵੀ ਜੇ ਵੋਟ ਦਵਾਂਗੇ ਤਾਂ ਮਾਹੌਲ ਜਿਹੜਾ ਸਗੋਂ ਖਰਾਬ ਹੋਏਗਾ। ਪਰ ਦੂਸਰੇ ਪਾਸੇ ਉਹ ਵੀ ਲੋਕ ਆ, ਉਹ ਕਹਿੰਦੇ ਵੀ ਸਾਡਾ ਫੁੱਲ ਸਮਰਥਨ ਆ, ਅਸੀਂ ਪੂਰਾ ਸਮਰਥਨ ਅੰਮ੍ਰਿਤਪਾਲ ਸਿੰਘ ਨੂੰ ਕਰਦੇ ਆ। ਤੇ ਨਾਲ ਦੀ ਨਾਲ ਹੁਣ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਵੀ ਆਵਾਜ਼ ਜਿਹੜੀ ਆ ਇਹ ਬੁਲੰਦ ਹੋਣੀ ਸ਼ੁਰੂ ਹੋ ਗਈ ਆ। ਸਿੱਖ ਜਥੇਬੰਦੀਆਂ ਨੇ ਇਹ ਵੀ ਐਲਾਨ ਕਰ ਦਿੱਤਾ ਵੀ ਅਸੀਂ ਸੰਦੀਪ ਸਿੰਘ ਸੰਨੀ ਦਾ ਸਾਥ ਦਿਆਂਗੇ। ਸੋ ਕੁੱਲ ਮਿਲਾ ਕੇ ਜੋ ਲੋਕਾਂ ਦੇ ਵਿਚਾਰ ਆ ਜਾਂ ਲੋਕਾਂ ਦੀ ਜਿਹੜੀ ਰਾਏ ਆ, ਉਹ ਇਸ ਵੇਲੇ ਵੰਡੀ ਜਿਹੀ ਗਈ ਆ, ਕਿਉਂਕਿ ਕੁਝ ਜਿਹੜੇ ਲੋਕ ਸਮਝਦੇ ਆ ਚੋਣਾਂ ਨੂੰ ਜਾਂ ਜਿਹੜੇ ਇਸ ਸਿਆਸਤ ਨੂੰ ਸਮਝਦੇ ਆ, ਉਹ ਕਹਿ ਰਹੇ ਆ ਵੀ ਕੁਝ ਸਿਆਸੀ ਤਾਕਤਾਂ ਇਸ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੀਆਂ।
Subscribe to One India channel and never miss an update.